ਭਾਜੀ, ਜਿਹੜੇ ਰੀਸੈਂਟ ਪਾਸ ਆਊਟ ਬੱਚੇ ਆ, ਆਈਲੈਟਸ ਜਾਂ ਕਿਹੜੀਆਂ ਕਿਹੜੀਆਂ ਰਿਕੁਆਇਰਮੈਂਟਸ ਇਸ ਦੇ ਲਈ ਹੈਗੀਆਂ ਨੇ, ਜਾਂ ਫਿਰ ਗੈਪ ਵਾਲੇ ਵੀ ਸਟੂਡੈਂਟ ਨੇ, ਉਹ ਵੀ ਜਿਹੜਾ ਅਪਲਾਈ ਕਰ ਸਕਦੇ ਆ?
ਮੈਂ ਜਿੱਦਾਂ ਸਮਝਾ ਚੁੱਕਿਆ ਹਾਂ ਕਿ australia ਦੀ ਬੜੀ ਸਟ੍ਰਿਕਟਨੈਸ ਹੈ। australia ਦੇ ਵਿੱਚ ਰੀਸੈਂਟਲੀ ਪਾਸ ਆਊਟ ਬੱਚੇ ਚਾਹੀਦੇ ਨੇ ਜਾਂ 1 ਸਾਲ ਦਾ ਗੈਪ ਐਕਸੈਪਟੇਬਲ ਆ, ਉਹ ਵੀ ਜਸਟੀਫਾਈ ਹੋਣਾ ਚਾਹੀਦਾ। ਪਰਸੈਂਟੇਜ 60% ਚਾਹੀਦੀ ਹੈ ਔਰ ਤੁਹਾਡੇ ਆਇਲਸ ਦੇ ਵਿੱਚ 6 ਓਵਰਆਲ 6 ਬੈਂਡ ਚਾਹੀਦੇ ਨੇ ਔਰ ਤੁਹਾਡੇ ਇਨਕਮ, ਸੋਰਸ ਆਫ ਇਨਕਮ ਮਿਲਾ ਕੇ ਜਾਂ ਤੁਹਾਡਾ ਪੈਸਾ ਜਿਹੜਾ 35 ਤੋਂ 40 ਲੱਖ ਤੁਸੀਂ ਦਿਖਾਣਾ ਪੈਂਦਾ, ਤਾਂ australia ਬਹੁਤ ਸਟ੍ਰਿਕਟ ਆ। ਹੁਣ ਜੇ new Zealand ਦੇ ਬਾਰੇ ਮੈਂ ਸਮਝਾ ਚੁੱਕਿਆ, ਮੈਂ ਫੇਰ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿੰਦਾ। ਪਲੱਸ 2 ਤੋਂ ਬਾਅਦ 2-3 ਸਾਲ ਦਾ ਗੈਪ ਐਕਸੈਪਟੇਬਲ ਹੈ, 55% ਤੁਹਾਡੇ ਮਾਰਕਸ ਚਾਹੀਦੇ ਨੇ, ਓਵਰਆਲ 6 ਬੈਂਡ ਜਾਂ ਤੁਹਾਡੇ ਪੀਟੀਈ ਦੇ ਵਿੱਚ ਓਵਰਆਲ 6 ਨੇ, ਇੱਕ ਵਿੱਚ 5.5 ਹੈ, ਦੋ 5.5 ਹੈ, ਤੁਸੀਂ ਐਲੀਜੀਬਲ ਹੋ। ਦੇਖੋ ਕਿੰਨਾ ਫਰਕ ਹੈ australia ਔਰ new Zealand ਦੀ ਆਪਾਂ ਪ੍ਰੋਫਾਈਲ ਦੀ ਗੱਲ ਕਰੀਏ। ਸਭ ਤੋਂ ਵੱਡੀ ਗੱਲ ਇਹ ਵੀ ਦੇਖੀ ਜਾਂਦੀ ਹੈ ਕਿ ਜਿਹੜਾ ਬੱਚਾ new Zealand ਪੜ੍ਹਦਾ ਹੈ, ਉੱਥੇ pr ਹੋ ਜਾਂਦਾ, ਕਿਉਂਕਿ 3 ਸਾਲ ਦੀ ਸਟੱਡੀ ਹੈ। ਜਿਵੇਂ ਸੇਮ ਸਟੱਡੀ ਉੱਥੇ ਡਿਗਰੀ ਹੈ australia 'ਚ, ਉੱਦਾਂ ਹੀ 3 ਸਾਲ ਦੀ ਡਿਗਰੀ new Zealand ਦੇ ਵਿੱਚ ਹੈਗੀ ਹੈ ਔਰ 3 ਸਾਲ ਦਾ PSW ਮਿਲਦਾ ਹੈ। ਡਿਊਰਿੰਗ ਸਟੱਡੀ 20 ਆਵਰਸ ਪਰ ਵੀਕ ਬੰਦਾ ਕੰਮ ਕਰ ਸਕਦਾ, ਜਿਵੇਂ australia 'ਚ ਬੰਦਾ ਕੰਮ ਕਰਦਾ ਉਵੇਂ new Zealand 'ਚ ਕਰ ਸਕਦਾ। ਜੇ ਤੁਹਾਡੇ ਉੱਥੇ ਵਕੇਸ਼ਨਸ ਚੱਲ ਰਹੀਆਂ ਨੇ, ਛੁੱਟੀਆਂ ਪੈ ਗਈਆਂ ਨੇ, ਤਾਂ ਫੁੱਲ ਟਾਈਮ ਤੁਸੀਂ ਵਰਕ ਕਰ ਸਕਦੇ ਹੋ। 3 ਸਾਲ ਦਾ PSW ਹੈ ਔਰ ਤੁਸੀਂ ਉਸ ਤੋਂ ਬਾਅਦ pr ਵੀ ਈਜ਼ੀਲੀ ਤੁਹਾਡੀ ਹੋ ਸਕਦੀ ਹੈ। ਜੇ ਅਸੀਂ new Zealand ਦੀ ਗੱਲ ਕਰੀਏ, ਫਰਕ ਇੰਨਾ ਹੈ ਕਿ ਬੱਚੇ ਇਹ ਸੋਚਦੇ ਨੇ ਕਿ ਮੈਂ australia ਹੀ ਜਾਣਾ, ਪਰ ਤੁਸੀਂ australia ਤਾਂ ਹੀ ਜਾਓਗੇ ਜੇ ਤੁਸੀਂ ਉਹ ਕ੍ਰਾਈਟੇਰੀਆ 'ਚ ਫਾਲ ਹੁੰਦੇ ਹੋਵੋਗੇ। ਕਿਉਂ ਆਪਣੀ ਪ੍ਰੋਫਾਈਲ ਖਰਾਬ ਕਰਦੇ ਹੋ? ਜੇ ਤੁਸੀਂ ਪ੍ਰੋਫਾਈਲ ਖਰਾਬ ਕਰ ਵੀ ਚੁੱਕੇ ਹੋ, ਜੇ ਕਿਸੇ ਕਾਰਨਾਂ ਕਰਕੇ visa ਰਿਜੈਕਟ ਹੋ ਵੀ ਚੁੱਕਿਆ, ਮੈਂ ਕਹਿੰਦਾ ਇੱਕ ਵਾਰੀ visa ਰੂਟ ਸਾਡੇ ਕੋਲ ਜ਼ਰੂਰ ਪਹੁੰਚੋ। ਸਾਡੇ ਨਾਲ ਜਿਹੜੇ ਇਮੀਗ੍ਰੇਸ਼ਨ ਲਾਇਰਸ ਨੇ, ਚਾਹੇ ਉਹ canada 'ਚ ਬੈਠੇ ਨੇ, ਚਾਹੇ ਸਾਡੇ australia 'ਚ ਬੈਠੇ ਨੇ, ਚਾਹੇ ਸਾਡੇ new Zealand 'ਚ ਬੈਠੇ ਨੇ, ਅਸੀਂ ਉਹਨਾਂ ਤੋਂ ਤੁਹਾਡੀ ਫਾਈਲ ਅਸੈਸ ਕਰਾਵਾਂਗੇ। ਬਟ ਜਿਹੜੇ Refusal ਲੈ ਕੇ ਬੈਠੇ ਨੇ, ਦੋ ਵਾਰ ਚਾਰ ਵਾਰ Refusal ਹੋ ਗਈ ਆ, ਫਿਰ ਵੀ ਜਾਣਾ ਚਾਹੁੰਦੇ ਨੇ australia, ਤਾਂ ਇੱਕ ਬਹੁਤ ਵਧੀਆ ਆਪਸ਼ਨ ਹੈ new Zealand. ਹੁਣ ਬੱਚਾ ਇਹ ਵੀ ਕਈ ਸਵਾਲ ਕਰਦਾ ਹੈ ਜਾਂ ਪੁੱਛੇਗਾ ਕਿ ਅਸੀਂ ਸਪਾਊਸ ਨਾਲ ਅਪਲਾਈ ਕਰਨਾ ਚਾਹੁੰਦੇ ਹਾਂ, ਸਪਾਊਸ ਨਾਲ ਜਾਣਾ ਚਾਹੁੰਦੇ ਹਾਂ, ਤਾਂ ਉਹ ਵੀ ਆਪਸ਼ਨਸ ਸਾਡੇ ਕੋਲ ਹੈਗੀਆਂ ਨੇ। new Zealand ਜੇ ਤੁਸੀਂ ਮਾਸਟਰਸ ਕਰਨ ਜਾਂਦੇ ਹੋ, 1 ਤੋਂ ਸਵਾ ਸਾਲ ਦੀ ਮਾਸਟਰਸ ਹੈ ਸਭ ਤੋਂ ਪਹਿਲੀ ਗੱਲ, ਔਰ ਸਪਾਊਸ ਨਾਲ ਜਾ ਸਕਦਾ ਹੈ, ਬੱਚੇ ਤੁਹਾਡੇ ਨਾਲ ਹੈਗੇ ਨੇ, ਇੱਕ ਬੱਚਾ ਭਾਵੇਂ ਦੋ ਹੈ, ਤੁਸੀਂ ਨਾਲ ਲੈ ਕੇ ਜਾ ਸਕਦੇ ਹੋ, ਉਹਨਾਂ ਦੀ ਪੜ੍ਹਾਈ ਉੱਥੇ ਫ੍ਰੀ ਹੈ। ਹੁਣ 1 ਸਾਲ ਦੀ ਜਿਹੜੀ ਸਟੱਡੀ ਹੈ, ਚਾਹੇ ਸਵਾ ਸਾਲ ਦੀ ਸਟੱਡੀ ਹੈ new Zealand ਦੇ ਵਿੱਚ ਮਾਸਟਰਸ ਲਈ, ਉਸ ਤੋਂ ਬਾਅਦ ਘੁੰਮਣ ਸਾਹਿਬ 3 ਸਾਲ ਦਾ PSW ਹੈ। ਤਾਂ ਬੱਚਿਆਂ ਲਈ ਮੈਂ ਕਹਿੰਦਾ, ਉਹਨਾਂ ਪੇਰੈਂਟਸ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਸਪਾਊਸ ਨਾਲ ਜਾਣ ਬਾਰੇ ਸੋਚ ਰਹੇ ਨੇ ਕਿ ਅਸੀਂ ਸਪਾਊਸ ਨਾਲ ਜਾਣਾ, ਤਾਂ ਸਭ ਤੋਂ ਸੇਫੈਸਟ, ਸਭ ਤੋਂ ਵਧੀਆ ਕੰਟਰੀ, ਨਿਊਕਲੀਅਰ ਫ੍ਰੀ ਕੰਟਰੀ ਔਰ ਵੈਦਰ ਇੰਨਾ ਅੱਛਾ ਔਰ ਕਿਸੇ ਵੀ ਤਰੀਕੇ ਦਾ ਉੱਥੇ ਖੌਫ ਨਹੀਂ। ਜਿੱਦਾਂ ਅਸੀਂ ਦੇਖਦੇ ਹਾਂ canada ਦੇ ਵਿੱਚ ਕਦੀ ਫਲਾਣੇ ਨੂੰ ਮਾਰਤਾ, ਕਦੀ US ਢਮਕਾਣੇ ਨੂੰ ਮਾਰਤਾ, ਆਹ ਚੀਜ਼ਾਂ new Zealand 'ਚ ਜਮਾਂ ਹੀ ਨਹੀਂ ਹੈਗੀਆਂ। ਤਾਂ ਮੈਂ ਕਹਿੰਦਾ ਕਿ ਕਿਉਂ ਤੁਸੀਂ ਟਾਈਮ ਵੇਸਟ ਕਰਦੇ ਹੋ? australia ਵੱਲ ਰੁਖ ਕਰਨਾ ਚਾਹੁੰਦੇ ਹੋ ਤਾਂ australia ਨਾਲੋਂ ਬੈਸਟ ਆਪਸ਼ਨਸ ਅਸੀਂ new Zealand ਦੀ ਲੈ ਕੇ ਤੁਹਾਡੇ ਕੋਲ ਆ ਚੁੱਕੇ ਹਾਂ।
ਬਿਲਕੁਲ, ਜਿਨ੍ਹਾਂ ਦੇ 5.5 ਬੈਂਡ ਰਹਿ ਗਏ ਆ ਜਾਂ 6 ਨਹੀਂ ਆ ਰਹੇ, ਤਾਂ ਉਹ ਵੀ ਅਪਲਾਈ ਕਰ ਸਕਦੇ ਆ। 2 ਸਾਲ ਦਾ ਸਟੱਡੀ ਗੈਪ, ਜਿਵੇਂ ਸਰ ਨੇ ਦੱਸਿਆ ਕਿ 2 ਸਾਲ ਦੇ ਸਟੱਡੀ ਗੈਪ ਵਾਲੇ ਵੀ ਨਿਊਜ਼ੀਲੈਂਡ ਦੇ ਲਈ ਅਪਲਾਈ ਕਰ ਸਕਦੇ ਆ। ਬਹੁਤ ਸਾਰੀਆਂ ਆਪਸ਼ਨਸ, ਬਹੁਤ ਸਾਰੇ ਕੋਰਸਿਸ ਅਵੇਲੇਬਲ ਹੈਗੇ ਆ, ਕਿੰਨੇ ਹੀ ਕਾਲਜ, ਯੂਨੀਵਰਸਿਟੀਜ਼ ਹੈਗੇ ਆ ਜਿੱਥੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਪ੍ਰੋਸੈਸਿੰਗ ਟਾਈਮ ਦਾ ਸਭ ਤੋਂ ਵੱਡਾ ਇਸ ਟਾਈਮ ਬਣਿਆ ਹੋਇਆ ਕਿ ਬੱਚੇ ਅਪਲਾਈ ਕਰਦੇ ਆ, ਸਾਲ ਸਾਲ, ਡੇਢ ਡੇਢ ਸਾਲ ਲੱਗ ਜਾਂਦਾ। ਕਿਸੇ ਦਾ ਜਿਹੜਾ GST criteria meet ਨਹੀਂ ਹੁੰਦਾ ਜਾਂ ਹੋਰ ਕਿੰਨੀਆਂ ਦਿੱਕਤਾਂ ਆ ਜਾਂਦੀਆਂ ਕਿ ਵੀਜ਼ੇ ਦਾ ਜਾਂ Refusal ਵੀ ਨਹੀਂ ਆਉਂਦੀ ਤਾਂ visa ਵੀ ਨਹੀਂ ਆਉਂਦਾ, ਹਨਾ? ਜੇ ਨਿਊਜ਼ੀਲੈਂਡ ਦੀ ਆਪਾਂ ਗੱਲ ਕਰਦੇ ਆ, ਪ੍ਰੋਸੈਸਿੰਗ ਟਾਈਮ ਕਿੰਨਾ? ਜੇ ਕੋਈ ਸਟੂਡੈਂਟ ਤੁਹਾਡੇ ਕੋਲ ਆਉਂਦਾ, ਕਿੰਨੇ ਕੁ ਦਿਨਾਂ 'ਚ ਵੀਜ਼ੇ ਤੇ ਤੱਕ ਪਹੁੰਚ ਸਕਦਾ?
ਦੇਖੋ, ਜੇ ਅਸੀਂ ਪੂਰੇ ਪ੍ਰੋਸੈਸ ਦੀ ਗੱਲ ਕਰੀਏ, ਬਿਗਨਿੰਗ ਦੀ ਪ੍ਰੋਸੈਸ ਦੀ ਅਸੀਂ ਗੱਲ ਕਰੀਏ, ਬੱਚਾ ਜਦੋਂ ਪ੍ਰੋਪਰ ਸਾਨੂੰ ਐਕੈਡੈਮਿਕਸ ਦਿੰਦਾ ਹੈ, ਸਕੈਨ ਦਿੰਦਾ, ਫੋਟੋਆਂ ਖਿੱਚ ਕੇ ਨਹੀਂ। ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਬੱਚੇ ਸਟੇਟਸ ਜਿਹੜੇ ਆਪਣਾ WhatsApp ਤੇ ਸਾਨੂੰ ਜਿਹੜੇ ਡਾਕੂਮੈਂਟਸ ਭੇਜਦੇ ਨੇ, ਉਹ ਬੈੱਡ ਦੇ ਉੱਪਰ ਹੀ ਚਾਦਰਾਂ ਦੇ ਉੱਪਰ ਫੋਟੋਆਂ ਖਿੱਚ ਕੇ ਭੇਜਦੇ ਨੇ, ਉਹ ਬਿਲਕੁਲ ਵੀ ਵੈਲਿਡ ਨਹੀਂ ਹੈ। ਇਸ ਕਰਕੇ ਸਾਨੂੰ ਸਕੈਨ ਡਾਕੂਮੈਂਟਸ ਚਾਹੀਦੇ ਨੇ। ਡਾਕੂਮੈਂਟ ਸਾਡੇ ਸਕੈਨ ਲੈ ਕੇ, ਤੁਹਾਡੀ ਅਸੈਸਮੈਂਟ ਅਸੀਂ ਬਾਹਰੋਂ ਲੈ ਕੇ, ਸਾਡੇ ਲਾਇਰ ਸਾਡੇ ਅਸੈਸਮੈਂਟ ਦੇਣਗੇ, ਲੈ ਕੇ ਤੁਹਾਨੂੰ ਅਸੀਂ ਆਪਸ਼ਨਸ ਦਾਂਗੇ ਕੁਛ ਤਿੰਨ ਚਾਰ ਕਾਲਜਿਸ ਦੀਆਂ, ਪਬਲਿਕ ਕਾਲਜਿਸ ਦੀਆਂ, ਸਰਕਾਰੀ ਕਾਲਜ ਦੀਆਂ। ਤਕਰੀਬਨ 10 ਤੋਂ 15 ਦਿਨ ਦਾ ਜਿਹੜਾ ਪ੍ਰੋਸੈਸ ਆ ਆਫਰ ਲੈਟਰ ਦਾ। ਉਸ ਤੋਂ ਬਾਅਦ ਜਿਵੇਂ australia ਦੇ ਵਿੱਚ GS ਲਈ ਜਿਹੜੀ ਸਿਸਟਮ ਚਾਹੀਦੇ ਨੇ ਕਿ ਤੁਹਾਡੇ ਕੋਲ ਫੰਡ ਇੰਨੇ ਪੁਰਾਣੇ ਹੋਣੇ ਚਾਹੀਦੇ ਨੇ, ਤੁਹਾਡੇ ਕੋਲ ਸੋਰਸ ਆਫ ਇਨਕਮ ਹੋਣਾ ਚਾਹੀਦਾ, ਉਹ ਸੇਮ ਸਿਸਟਮ ਇਹਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਹੈਗਾ, ਬਟ ਇੰਨਾ ਟਫ ਨਹੀਂ ਹੈ। ਇੰਟਰਵਿਊ ਬੱਚਿਆਂ ਦੀ ਆਉਂਦੀ ਹੈ ਇਹਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ, ਜਿਹਦੇ ਵਿੱਚ visa ਅਫਸਰ ਨੂੰ ਲੱਗੇ ਕਿ ਬੱਚੇ ਦੇ ਕੁਝ ਮੈਨੂੰ ਕੋਈ ਦਿੱਕਤ ਲੱਗ ਰਹੀ ਹੈ ਡਾਕੂਮੈਂਟਸ ਵਿੱਚ, ਤਾਂ ਇੰਟਰਵਿਊ ਲੈ ਸਕਦਾ, ਰੈਂਡਮਲੀ ਲੈ ਸਕਦਾ। ਉਹ ਕੋਈ ਜ਼ਿਆਦਾ ਖੌਫ ਵਾਲੀ ਗੱਲ ਨਹੀਂ ਹੈ, ਜ਼ਿਆਦਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਸਾਡੇ ਕੋਲ ਜਿਹੜੀ ਟੀਮ ਹੈਗੀ ਹੈ ਨਿਊਜ਼ੀਲੈਂਡ australia ਜਿਹੜਾ ਸਾਡਾ ਦੇਖ ਰਹੇ ਨੇ ਮੈਡਮ, ਤੇ ਤਕਰੀਬਨ 33 ਤੋਂ 35 ਸਾਲ ਦਾ ਉਹਨਾਂ ਕੋਲ ਐਕਸਪੀਰੀਅੰਸ ਹੈਗਾ। ਇਸ ਕਰਕੇ ਘਬਰਾਉਣ ਦੀ ਗੱਲ ਨਹੀਂ, ਬਿਲਕੁਲ ਉਹ ਤਿਆਰੀ ਕਰਾਉਣਗੇ ਤੁਹਾਨੂੰ ਵੀਜ਼ੇ ਤੱਕ ਕਿੱਦਾਂ ਅਸੀਂ ਪਹੁੰਚਣਾ ਹੈ, visa ਆਫੀਸਰ ਨੂੰ ਕਿੱਦਾਂ ਅਸੀਂ ਕਨਵਿੰਸ ਕਰਨਾ ਹੈ, ਤੁਸੀਂ ਕਿੱਦਾਂ ਇੰਟਰਵਿਊ ਕ੍ਰੈਕ ਕਰਨੀ ਹੈ, ਸਾਰੀ ਚੀਜ਼ਾਂ ਦੀ ਦੇਖ ਰੇਖ ਸਾਡੀ ਜਿਹੜੀ ਕੰਪਨੀ visa ਰੂਟ ਬਾਖੂਬੀ ਕਰ ਰਹੀ ਹੈ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਬੱਚੇ australia ਤੋਂ Refusal ਲੈ ਬੈਠੇ ਨੇ, australia ਲਈ ਐਲੀਜੀਬਲ ਨਹੀਂ ਹੋ ਰਹੇ, ਪਰ ਸੁਪਨਾ ਉਹਨਾਂ ਦਾ ਜਾ ਕੇ ਪੜ੍ਹਨ ਦਾ australia 'ਚ, ਉਹ ਪੂਰਾ ਅਸੀਂ ਕਰ ਰਹੇ ਹਾਂ ਵਾਇਆ ਨਿਊਜ਼ੀਲੈਂਡ, ਕਿਉਂਕਿ ਨਿਊਜ਼ੀਲੈਂਡ ਪੜ੍ਹਾਈ ਕਰਨ ਤੋਂ ਬਾਅਦ ਜੇ ਬੱਚਾ ਉੱਥੇ PR ਹੋ ਜਾਂਦਾ, ਤੁਸੀਂ ਬਿਨਾਂ ਵੀਜ਼ੇ ਤੋਂ ਟਿਕਟ ਲੈ ਕੇ australia ਜਾ ਕੇ ਤੁਸੀਂ ਕੰਮ ਵੀ ਕਰ ਸਕਦੇ ਹੋ। ਫਿਰ ਘਬਰਾ ਕਿਉਂ ਰਹੇ ਹੋ? ਕਿਉਂਕਿ australia ਔਰ ਨਿਊਜ਼ੀਲੈਂਡ ਦੋਨੇ ਕੰਬਾਈਨਡ ਦੇਸ਼ ਨੇ। ਇਸ ਕਰਕੇ ਮੈਂ ਕਹਿੰਦਾ ਕਿ ਜੇ ਤੁਸੀਂ australia ਪੜ੍ਹਨਾ ਚਾਹੁੰਦੇ ਸੀ ਜਾਂ ਚਾਹੁੰਦੇ ਹੋ, ਤੁਸੀਂ ਐਲੀਜੀਬਲ ਨਹੀਂ ਹੋ ਰਹੇ, ਤੁਹਾਡਾ ਗੈਪ ਵੱਧ ਚੁੱਕਿਆ ਹੈ, ਤੁਹਾਡੀ ਪਰਸੈਂਟੇਜ ਘੱਟ ਹੈ ਜਾਂ Refusal ਲੈ ਚੁੱਕੇ ਹੋ, ਤਾਂ ਸਾਡੇ ਕੋਲ ਇੱਕ ਵਾਰੀ ਆਪਣੇ ਡਾਕੂਮੈਂਟਸ ਇੱਕ ਵਾਰੀ ਜ਼ਰੂਰ ਅਸੈਸ ਕਰਾਓ। ਤੁਹਾਨੂੰ ਅਸੀਂ ਸਹੀ ਔਰ ਸੁੱਚੀ ਜਿਹੜੀ ਸਲਾਹ ਦੇਵਾਂਗੇ, ਤੁਹਾਨੂੰ ਬਕਾਇਦਾ ਇੱਕ ਅਸੈਸਮੈਂਟ ਜਿਹੜੇ ਪਬਲਿਕ ਕਾਲਜਿਸ ਦੇਵਾਂਗੇ, ਜਿਹਦੇ ਵਿੱਚ ਤੁਸੀਂ visa ਲੈ ਕੇ ਉੱਥੇ ਪੜ੍ਹਨ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ।